ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਹੋਣ ਵਾਲੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਤਰੀਕ ਬਦਲ ਦਿੱਤੀ ਗਈ ਹੈ। ਹੁਣ ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਤੇਰਾਂ ਨਵੰਬਰ ਨੂੰ ਪੈਣ ਵਾਲੀਆਂ ਵੋਟਾਂ ਜਗ੍ਹਾ ਜਿਹੜੀ ਕਿ ਹੁਣ ਨਵੀਂ ਤਰੀਕ ਦਿੱਤੀ ਗਈ ਹੈ। ਹੁਣ ਕਿਸ ਦਿਨ ਵੋਟਾਂ ਪੈਣਗੀਆਂ? ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਤੇਰਾਂ ਨਵੰਬਰ ਨੂੰ ਮਿੱਥੀਆਂ ਗਈਆਂ ਸਨ, ਪਰ ਹੁਣ ਚੋਣ ਕਮਿਸ਼ਨ ਇਹ ਤਰੀਕ ਦੇ ਵਿੱਚ ਬਦਲਾਵ ਕੀਤਾ ਹੈ। ਹੁਣ ਪੰਜਾਬ ਦੇ ਵਿੱਚ ਤੇਰਾਂ ਨਵੰਬਰ ਦੀ ਜਗ੍ਹਾ ਤੇ ਵੀਹ ਨਵੰਬਰ ਨੂੰ ਵੋਟਾਂ ਪੈਣਗੀਆਂ। ਤਾਂ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਨੇ ਚਾਰ ਸੀਟਾਂ ਤੇ ਇਸ ਤੋਂ ਪਹਿਲਾਂ ਕਿ ਤੇਰਾਂ ਤਰੀਕ ਦਿੱਤੀ ਹੋਈ ਸੀ, ਤੇਰਾਂ ਤਰੀਕ ਨੂੰ ਚਾਰ ਸੀਟਾਂ ਤੇ ਵੋਟਾਂ ਪੈਣੀਆਂ ਸਨ, ਪਰ ਹੁਣ ਚੋਣ ਕਮਿਸ਼ਨ ਨੇ ਵੱਡਾ ਬਦਲਾਵ ਕਰਦਿਆਂ ਹੋਇਆਂ ਤੇਰਾਂ ਨਵੰਬਰ ਦੀ ਜਗ੍ਹਾ ਤੇ ਵੀਹ ਨਵੰਬਰ ਹੈ ਜਿਹੜਾ ਕਿ ਉਹ ਤਰੀਕ ਜਿਹੜੀ ਦੇ ਦਿੱਤੀ ਹੈ। ਹੁਣ ਚੋਣ ਕਮਿਸ਼ਨ ਦੇ ਵੱਲੋਂ ਪੰਜਾਬ ਦੇ ਵਿੱਚ ਚਾਰ ਸੀਟਾਂ, ਜਿਨ੍ਹਾਂ ਦੇ ਵਿੱਚ ਚੱਬੇਵਾਲ, ਬਰਨਾਲਾ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਹਲਕਾ ਹੁੰਦਾ ਹੈ, ਇਹਨਾਂ ਹਲਕਿਆਂ ਦੇ ਵਿੱਚ ਤੇਰਾਂ ਨਵੰਬਰ ਦੀ ਜਗ੍ਹਾ ਤੇ ਵੀਹ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਰਿਜ਼ਲਟ ਹੈ ਜਿਹੜਾ ਉਹ ਤੇਈ ਨਵੰਬਰ ਨੂੰ ਦਿੱਤਾ ਜਾਵੇਗਾ। ਤਾਂ ਚੋਣ ਕਮਿਸ਼ਨ ਨੇ ਦੱਸਿਆ ਕਿ ਉੱਤਰ ਪ੍ਰਦੇਸ਼, ਪੰਜਾਬ ਅਤੇ ਕੇਰਲਾ ਦੇ ਵਿੱਚ ਵਿਧਾਨ ਸਭਾ ਦੀਆਂ ਉਪ ਚੋਣਾਂ ਦੇ ਵਿੱਚ ਤਰੀਕ ਦੇ ਵਿੱਚ ਬਦਲਾਵ ਕੀਤਾ ਹੈ। ਚੋਣ ਕਮਿਸ਼ਨ ਨੇ ਸੋਮਵਾਰ ਨੂੰ ਦੱਸਿਆ ਹੈ ਕਿ ਤਿੰਨ ਰਾਜਾਂ ਦੀਆਂ ਪੰਦਰਾਂ ਵਿਧਾਨ ਸਭਾ ਸੀਟਾਂ ਤੇ ਹੁਣ ਤੇਰਾਂ ਨਵੰਬਰ ਦੀ ਜਗ੍ਹਾ ਤੇ ਵੀਹ ਨਵੰਬਰ ਨੂੰ VOTING ਹੋਵੇਗੀ। ਰਿਜ਼ਲਟ ਹੈ ਉਹ ਤੇਈ ਨਵੰਬਰ ਨੂੰ ਦਿੱਤਾ ਜਾਵੇਗਾ। ਇਸੇ ਵੇਲੇ ਦੀ ਅਹਿਮ ਖਬਰ ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਹੋਣ ਵਾਲੀ ਜ਼ਿਮਨੀ ਚੋਣਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਜੋ ਜ਼ਿਮਨੀ ਚੋਣਾਂ ਦੀ ਤਰੀਕ ਹੈ, ਇਸ ਤੋਂ ਪਹਿਲਾਂ ਕਿ ਤੇਰਾਂ ਨਵੰਬਰ ਨੂੰ ਦਿੱਤੀ ਗਈ ਸੀ, ਹੁਣ ਇਸ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ ਹੈ। ਹੁਣ ਵੋਟਾਂ ਨੇ ਜਿਹੜੀਆਂ ਉਹ ਵੀਹ ਤਰੀਕ ਨੂੰ ਪੈਣਗੀਆਂ ਤੇ ਰਿਜ਼ਲਟ ਹੈ ਜਿਹੜਾ ਹੈ ਦੋਸਤੋ ਤੇਈ ਨਵੰਬਰ ਨੂੰ ਦਿੱਤਾ ਜਾਵੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।